ਵੀਰ ਜੀ, ਜੋ ਵੀ ਹੋ ਰਿਹਾ, ਇਹ ਸਭ ਗਲਤ ਹੋ ਰਿਹਾ। ਠੀਕ ਹੈ, ਜੋ ਇੱਥੇ ਹੋ ਰਿਹਾ, ਇੱਥੇ ਵਧੀਆ ਹੋ ਰਿਹਾ, ਸੇਵਾ ਬਹੁਤ ਵਧੀਆ ਹੋ ਰਹੀ ਆ। ਇਹ ਜਿੰਨੇ ਬੰਦੇ ਆ, ਸਰਪੰਚ ਆ, ਜਾਂ ਇੱਥੇ ਸਾਡਾ ਇੱਕ ਪ੍ਰਧਾਨ ਬਣਿਆ ਸੀ ਇੱਥੇ ਪ੍ਰੇਮ ਸਿੰਘ ਮੋਨਾ ਘੋਨਾ, ਜਿਹੜਾ ਰਾਤ ਨੂੰ ਢਾਬਿਆਂ 'ਤੇ ਬਹਿੰਦਾ, ਠੀਕ ਹੈ ਜੀ। ਇਹਨਾਂ ਨੇ ਆਣ ਕੇ ਤੇ ਫੁੱਲ ਬੜਾ ਫੁੱਲ ਗਦਰ ਪਾ ਦਿੱਤਾ। ਇਹ ਗੁਰੂ ਘਰੋਂ 2,54,000 ਰੁਪਈਆ ਵੀ ਲੈ ਗਿਆ, 12,300 ਦੀਆਂ ਰੋਟੀਆਂ ਵੇਚੀਆਂ ਉਹ ਵੀ ਲੈ ਗਿਆ, 15,000 ਰੁਪਈਆ ਨੇ ਘਰੋਂ ਬੋਰ ਕਰਾਉਣ ਵਾਸਤੇ ਖੜਿਆ ਇੱਥੋਂ ਗੁਰੂ ਘਰੋਂ, ਉਹ ਵੀ ਨਹੀਂ ਮੋੜਿਆ। ਮੇਲੇ ਦੇ ਵਿੱਚ ਜੀ ਇਹਨੇ 2000 ਦੇ ਕੱਪੜੇ ਲਏ ਸੀ ਜਿਹੜੇ ਇਹਨੇ ਪਾਏ ਸੀ, ਠੀਕ ਹੈ ਜੀ। ਇਹਨੇ ਗੁਰੂ ਘਰੋਂ ਲੈ ਲੈ ਕੇ ਤੇ ਗੁਰੂ ਘਰੋਂ ਖਾਈ ਗਿਆ ਆ। ਇਹਨਾਂ ਦਾ ਹੁਣ ਮਤਲਬ ਇਹ ਆ ਵੀ ਸਾਨੂੰ ਚਾਬੀਆਂ ਦੇ ਦੇਣ, ਜਿਹੜੇ ਪਹਿਲੇ ਕੰਮ ਨੇ ਅਸੀਂ ਫੇਰ ਸ਼ੁਰੂ ਕਰੀਏ। ਆਹ ਜਿਹੜੇ ਸਰਪੰਚ ਆ, ਸਰਪੰਚ ਤੇ ਮਰ ਗਏ ਨੇ ਪਹਿਲਾਂ ਘੁਲ ਘੁਲ ਕੇ ਹੀ। ਬਾਕੀ ਆ ਗਿਆ ਇਹਨਾਂ ਦਾ ਕੰਮ ਆਪਣਾ, ਅੱਜ ਆਪਣੇ ਜਿਹੜੇ ਜਥੇਬੰਦੀਆਂ ਉੱਠੀਆਂ ਕਿਸਾਨ ਇਹਨਾਂ ਨੇ ਕੋਈ ਪੁੱਛਿਆ ਗਿੱਛਿਆ ਨਹੀਂ ਹੈਗਾ।
ਜੀ,
ਇਹਨਾਂ ਨੇ ਜਾ ਕੇ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ ਆ ਵੀ ਗੁਰੂ ਘਰ ਉੱਥੇ ਕਬਜ਼ਾ ਹੋ ਗਿਆ, ਕਬਜ਼ਾ ਹੋ ਗਿਆ। ਸਾਰੀ ਸੰਗਤ ਬੈਠੀ ਆ, ਪੁੱਛ ਕੇ ਵੇਖ ਲਓ ਕਿਹਦੇ ਕਬਜ਼ਾ ਹੋ ਗਿਆ। ਹੁਣ ਅੱਜ ਅਖੰਡ ਪਾਠ ਸਾਹਿਬ ਆਰੰਭ ਕਰਾਏ ਆ, 30, 31 ਨੂੰ ਮੇਲਾ ਜੀ। ਇਹਨਾਂ ਮਹਾਰਾਜ ਦੀ ਇਹਦੇ ਗੁਰੂ ਘਰ ਆਣ ਕੇ ਇਹਨਾਂ ਨੇ ਗੱਲ ਕੀ ਵਿਘਨ ਪਾਤਾ ਜੀ ਬਹੁਤ ਤਗੜਾ। ਕੋਈ 45 ਜਿਹੜੀ ਲੱਗਣ ਦਾ, ਇਹ ਹੱਥ ਜੋੜ ਕੇ ਬੇਨਤੀ ਆ ਵੀ 45 ਵਾਲਾ ਕੰਮ ਨਹੀਂ ਹੋਣਾ ਚਾਹੀਦਾ। ਸਾਡਾ ਗੁਰੂ ਘਰ ਆ, ਸਾਰੀ ਸੰਗਤ ਦਾ, 40 ਪਿੰਡਾਂ ਦਾ ਗੁਰਦੁਆਰਾ ਜੀ। ਇੱਥੇ ਸਿਰਫ ਗੁੰਡਾਗਰਦੀ ਕਰਨ ਦਿਆਂ ਨੇ ਆਣ ਕੇ। ਕੋਈ ਗੱਲ ਨਹੀਂ, ਅਸੀਂ ਇਹਨਾਂ ਨੂੰ ਇਹ ਵੀ ਗੱਲ ਕਹੀ, ਸਾਡੇ ਨਾਲ ਸੇਵਾ ਕਰੋ ਆਣ ਕੇ, ਸਾਡੇ ਨਾਲ ਸੇਵਾ ਕਰੋ ਤੁਸੀਂ, ਅਸੀਂ ਵੀ ਸੇਵਾ ਕਰਨਾ, ਤੁਸੀਂ ਵੀ ਸੇਵਾ ਕਰੋ। ਇਹ ਪ੍ਰਧਾਨਗੀਆਂ ਮੰਗਦੇ, ਉਹ ਨਹੀਂ ਮਿਲਣੀਆਂ ਜੀ। ਇੱਕ ਚਾਬੀਆਂ ਮੰਗਦੇ ਆ, ਪੈਸੇ ਮੰਗਦੇ ਆ, ਉਹ ਕੋਈ ਖਾਤਾ ਨਹੀਂ ਖੁੱਲ੍ਹਣਾ, ਕੋਈ ਗੱਲਬਾਤ ਨਹੀਂ ਹੋਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਇਹ ਵੀ ਕੋਈ ਸੂਬਾ ਹੈਗਾ ਕਿਸਾਨ ਯੂਨੀਅਨ ਦਾ ਪ੍ਰਧਾਨ Punjab ਦਾ, ਇੱਥੇ ਜਿਹੜੇ ਗੁਰਦੁਆਰਾ ਬਾਬਾ ਗਮਚੁੱਕ ਦੇ ਵਿੱਚ ਗੱਲਾਂ ਉਡਾਈਆਂ ਜਾ ਰਹੀਆਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਹੋਈ ਹੈ ਕੁਝ ਲੋਕਾਂ ਨੇ। ਇਹੋ ਜਿਹੀ ਕੋਈ ਗੱਲਬਾਤ ਨਹੀਂ। ਇੱਥੇ ਵੇਖੋ ਜੀ, ਸਾਰੀ ਸੰਗਤ ਇੱਥੇ ਆ, ਜ਼ਿਆਦਾ ਤੇ ਬਲੜਵਾਲ ਦੀ ਸੰਗਤ ਇੱਥੇ ਆ। ਇਹਨਾਂ ਨੇ ਕਿਹਾ ਵੀ ਜਿਹੜੇ ਬਾਹਰ ਦੀ ਸੰਗਤ ਆ, ਇਹ ਗੁੰਡਾਗਰਦੀ ਕਰਕੇ ਇਹਨਾਂ ਕਬਜ਼ਾ ਕੀਤਾ ਗੁਰਦੁਆਰਾ ਸਾਹਿਬ ਦਾ। ਇਹੋ ਜਿਹੀ ਕੋਈ ਗੱਲ ਨਹੀਂ। ਬੇਨਤੀ, ਕਿਸਾਨ ਯੂਨੀਅਨ ਜਿਹੜੀ ਪਾਰਟੀ ਸੀ ਬਹੁਤ ਵਧੀਆ ਸੀ। ਅਸੀਂ ਵੀ ਦਿੱਲੀ ਵਿੱਚ ਧਰਨਾ ਲਾਇਆ ਸੀ ਉਸ ਟਾਈਮ, ਨਾਲ ਸੀ, 2-2 ਮਹੀਨੇ ਰਹਿ ਕੇ ਆਏ। ਹੁਣ ਕੀ ਇਹਨਾਂ ਨੇ ਕੀਤਾ, ਕੰਮ ਉਲਟ ਕਰਤਾ। ਵੇਖੋ, ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਕਿਸਾਨ ਯੂਨੀਅਨ ਪਾਰਟੀ ਸੀ, ਇਹ ਹੈਗੀ ਕਿਸਾਨਾਂ ਵਾਸਤੇ ਤੇ ਆਮ ਲੋਕਾਂ ਵਾਸਤੇ। ਇਹਨਾਂ ਦੇ ਸਿਆਸਤੀ ਮੁੱਦੇ ਬਣਾ ਲਏ ਨੇ। ਗੁਰਦੁਆਰਾ ਸਾਹਿਬ ਵਾਸਤੇ ਇਹਨਾਂ ਨੂੰ ਨਹੀਂ ਚਾਹੀਦਾ ਹੋਣਾ। ਇੱਕ ਥੋਬੇ ਦਾ ਚਰਨਜੀਤ, ਉਹਨਾਂ ਨੇ ਵੀ ਇਹ ਵੀਡੀਓ ਪਾਈ ਵੀ ਇੱਥੇ ਗੁਰਦੁਆਰਾ ਸਾਹਿਬ ਆਣ ਕੇ ਕੁਝ ਲੋਕਾਂ ਨੇ ਗੁੰਡਾਗਰਦੀ ਕੀਤੀ, ਇੱਥੇ ਗੁਰਦੁਆਰੇ ਕਬਜ਼ਾ ਕੀਤਾ। ਇਹੋ ਜਿਹੀ ਕੋਈ ਗੱਲਬਾਤ ਨਹੀਂ। ਸਾਰੀ ਸੰਗਤ ਇੱਥੇ ਮੌਜੂਦ ਆ। ਕੋਈ ਸੰਗਤ ਵੀ ਕਹਿ ਦੇਵੇ ਵੀ ਇੱਥੇ ਕਿਸੇ ਨੇ ਗੁੰਡਾਗਰਦੀ ਕੀਤੀ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਬਾਕੀ ਜਿਹੜੇ ਇਹ ਤਿੰਨ ਸਰਪੰਚ ਨੇ ਇਸ ਪਿੰਡਾਂ ਦੇ, ਇਹਨਾਂ ਨੇ ਹੀ ਪਹਿਲਾਂ 3-4 ਸਾਲ, 5 ਸਾਲ ਇਹਨਾਂ ਨੇ ਕੀਤਾ, ਇੱਥੇ ਸੇਵਾ ਕੀਤੀ। ਇਹਨਾਂ ਦੇ ਰਾਜ ਦੇ ਵਿੱਚ ਤਿੰਨ ਵਾਰੀ ਗੋਲਕਾਂ ਭੱਜੀਆਂ, ਤਿੰਨ ਵਾਰੀ ਇਹਨਾਂ ਨੇ ਇੱਥੇ ਲੜਾਈ ਕੀਤੀ ਪੈਸਿਆਂ ਤੋਂ ਹੀ। ਅੱਜ ਸਾਨੂੰ ਇਹ ਕਹਿੰਦੇ ਨੇ ਵੀ ਇਹ ਗਲਤ ਨੇ। ਹੁਣ ਕੀ ਚੱਲਣ ਦਿਆ? ਇਹ ਹੀ ਮੌਤਾਂ ਕਰਵਾਈਆਂ ਕੀਤੀਆਂ ਆਪ। ਤੇ ਇੱਕ ਪਿਛਲੇ ਮੇਲੇ ਦੇ ਵਿੱਚ ਇਹਨਾਂ ਕੁੜੀ ਚੁੱਕ ਕੇ ਘਰ ਖੜ ਕੇ ਤੇ ਉਹਨਾਂ ਦੋਵੇਂ ਬੱਚੇ, ਮਾਂ ਦਾ ਤੇ ਬੱਚੇ ਦਾ, ਮਾਵਾਂ ਧੀਆਂ ਦਾ ਹੀ ਉਹਨਾਂ ਨੇ ਕਤਲ ਕੀਤਾ। ਇਹ ਸਾਨੂੰ ਗੁੰਡਾਗਰਦੀ ਕਹਿੰਦੇ ਨੇ। ਗੁੰਡਾਗਰਦੀ ਤੇ ਖੁਦ ਇਹਨਾਂ ਕੀਤੀ 5 ਸਾਲਾਂ ਵਿੱਚ, ਜਿਹੜੇ ਸਰਪੰਚ ਨੇ। ਹੁਣ ਬੇਨਤੀ ਇਹ ਆ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ, ਅਖੰਡ ਪਾਠ ਆਰੰਭ ਕੀਤਾ ਹੋਇਆ, ਬੜੀ ਮਹਾਰਾਜ ਦੀ ਕਿਰਪਾ, ਕੋਈ ਇੱਥੇ ਕਲੇਸ਼ ਨਹੀਂ, ਕੋਈ ਗੱਲਬਾਤ ਨਹੀਂ। ਜਿਹੜਾ ਇਹਨਾਂ ਧਰਨਾ ਲਾਇਆ ਉੱਥੇ ਐਸਐਸਪੀ ਦੇ ਦਫ਼ਤਰ, ਜੋ ਇੱਥੇ ਗੱਲਾਂ ਚੱਲ ਰਹੀਆਂ ਵੀ ਧਰਨਾ ਲਾਉਣਾ, ਇਹ ਵੀ ਨਜਾਇਜ਼ ਆ, ਗਲਤ ਆ। ਇੱਥੇ ਕੋਈ ਕਲੇਸ਼ ਨਹੀਂ, ਕੋਈ ਗੱਲਬਾਤ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਪਿੰਡ 'ਚ ਕੋਈ ਪਰੇਸ਼ਾਨੀ ਨਹੀਂ, ਸਾਰੀ ਸੰਗਤ ਬਹੁਤ ਵਧੀਆ ਗੁਰਦੁਆਰੇ ਦੀ ਸੇਵਾ ਕਰਦੀ ਪਈ ਏ। ਆਹ ਦੋ ਤਿੰਨ ਸਰਪੰਚ ਨੇ ਨਜਾਇਜ਼ ਹੀ ਗੁੰਡਾਗਰਦੀ ਕਰਕੇ ਤੇ ਕਿਸਾਨਾਂ ਨਾਲ ਲੈ ਕੇ ਧਰਨਾ ਕਦੀ ਲਾ ਦਿੰਦੇ, ਕਿਤੇ ਲਾ ਦਿੰਦੇ, ਕਦੀ ਕਿਤੇ ਲਾ ਦਿੰਦੇ ਨੇ। ਸਾਡੇ ਇੱਧਰ ਏਰੀਏ ਨੂੰ ਕੋਈ ਇੱਦਾਂ ਦੀ ਕੋਈ ਪਰੇਸ਼ਾਨੀ ਨਹੀਂ ਹੈਗੀ ਨਾ। ਬਾਕੀ ਸਾਰੇ ਇਸੇ ਬੰਦਿਆਂ ਨੇ ਰਲ ਮਿਲ ਕੇ ਮੇਰੀ ਦੁਕਾਨ ਤੇ 10-11 ਲੱਖ ਦਾ ਮਾਲ ਸਾੜ ਦਿੱਤਾ ਨਾ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਇੱਕ ਆਹ ਚਰਨਜੀਤ ਗਾਲਬ ਦਾ, ਇਹਨੇ ਮੈਨੂੰ ਕੋਈ ਨਿਆਂ ਹੀ ਨਹੀਂ ਲੈਣ ਦਿੱਤਾ ਨਾ, ਕੋਈ ਇਨਸਾਫ ਨਹੀਂ ਇਸ ਬੰਦੇ ਨੇ ਲੈਣ ਦਿੱਤਾ। ਇਹ ਝੂਠੇ ਬੰਦੇ ਦੀ ਮਦਦ ਕਰਦਾ ਪਿਆ ਹੈ ਨਾ। ਮੇਰਾ ਗਰੀਬ ਦਾ ਇੰਨਾ ਜ਼ਿਆਦਾ ਨੁਕਸਾਨ ਕੀਤਾ, ਕੋਈ ਹਿਸਾਬ ਹੀ ਨਹੀਂ। ਰਲ ਕੇ ਮੇਰੀ ਦੁਕਾਨ ਸਾੜੀ ਇਸ ਬੰਦਿਆਂ ਨਾਲ, ਮੇਰਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜਿਹੜੀਆਂ ਚੀਜ਼ਾਂ ਲੈ ਕੇ ਤੁਰੇ ਫਿਰਦੇ ਨੇ।
ਬੜਾ ਦੁੱਖ ਲੱਗਿਆ, ਜਿਹੜੇ ਬਾਬਾ ਗਮਚੁਕ ਜੀ ਕੋਈ 100 ਸਾਲ ਪਹਿਲਾਂ ਸਾਡੇ ਇਸ ਰਾਏ ਸਿੱਖ ਕਮਿਊਨਿਟੀ ਦੇ ਵਿੱਚ ਆਏ 1875 ਦੇ ਵਿੱਚ, ਇੱਥੇ ਆ ਕੇ ਤੇ ਸਾਡੀ ਜਿੰਨੀ ਇਹ ਰਾਏ ਸਿੱਖ ਬੈਲਟ ਹੈ, ਇਹਨਾਂ ਨੂੰ ਸੱਚ ਦਾ ਉਪਦੇਸ਼ ਦਿੱਤਾ ਤੇ ਜਿਹੜੀਆਂ ਸਾਡੀਆਂ ਕੁਰੀਤੀਆਂ ਸੀ ਉਹਨਾਂ ਨੂੰ ਦੂਰ ਕਰਕੇ ਚੰਗੇ ਕੰਮ ਕਰਨੇ ਸਿਖਾਏ। ਤੇ ਅੱਜ ਵਾਹਿਗੁਰੂ ਦੀ ਕਿਰਪਾ ਹੈ, ਬਾਬਾ ਜੀ ਦੀ ਫੁੱਲ ਕਿਰਪਾ ਹੈ ਕਿ ਸਾਡੀ ਜਿਹੜੀ ਇਹ ਕੌਮ ਹੈ, ਰਾਏ ਸਿੱਖ ਕਮਿਊਨਿਟੀ, ਚੜ੍ਹਦੀ ਕਲਾ ਦੇ ਵਿੱਚ ਹੈ। ਮੈਂ ਕੋਈ ਬਰਾਦਰੀ ਦੀ ਗੱਲ ਕਰਨ ਲੱਗਿਆ, ਪਰ ਸੱਚ ਹੈ ਕਿ ਸਾਡੇ ਰਾਏ ਸਿੱਖ ਕਮਿਊਨਿਟੀ ਦਾ ਜੇ ਮਿਆਰ ਉੱਚਾ ਚੁੱਕਿਆ ਤਾਂ ਉਹ ਬਾਬਾ ਜੀ ਨੇ ਚੁੱਕਿਆ। ਗੱਲ ਰਹੀ ਗੁਰਦੁਆਰਾ ਸਾਹਿਬ ਦੀ, ਜਿਹੜਾ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਹੈ ਕਿਸੇ ਇੱਕ ਪਿੰਡ ਦਾ ਨਹੀਂ, 40 ਪਿੰਡਾਂ ਦਾ ਗੁਰਦੁਆਰਾ ਹੈ। ਸਾਡੀ ਇਹ ਬਾਰਡਰ ਦੇ ਨਾਲ ਨਾਲ 40 ਪਿੰਡਾਂ ਦੀ ਬੈਲਟ ਹੈ ਰਾਵਾਂ ਸਿੱਖਾਂ ਦੀ, 40 ਪਿੰਡਾਂ ਦਾ ਗੁਰਦੁਆਰਾ ਔਰ 40 ਪਿੰਡਾਂ ਦੇ ਲੋਕ ਇੱਥੋਂ ਦਾ ਜਿਹੜਾ ਮੈਨੇਜਮੈਂਟ ਹੈ ਉਹਨੂੰ ਚਲਾ ਰਹੇ ਨੇ। ਪਰ ਅਸੀਂ ਨਾ ਸਿਸਟਮ ਬਦਲਣਾ ਚਾਹਿਆ। ਪਹਿਲਾਂ ਕੀ ਹੁੰਦਾ ਸੀ, ਜੇ ਅਕਾਲੀ ਸਰਕਾਰ ਆਈ ਤੇ ਉਹਨਾਂ ਦੇ ਬੰਦੇ ਆ ਕੇ ਕਬਜ਼ਾ ਕਰ ਲੈਂਦੇ ਸੀ, ਜੇ Congress ਸਰਕਾਰ ਆਈ ਤੇ ਉਹਨਾਂ ਦੇ ਬੰਦੇ ਕਬਜ਼ਾ ਕਰ ਲੈਂਦੇ ਸੀ। ਪਰ ਜਦੋਂ ਦੀ ਸਰਕਾਰ ਚੇਂਜ ਹੋਈ, ਜਿਵੇਂ ਕਹਿ ਲਓ ਕਿ ਸਾਰਾ ਕੁਝ ਬਦਲ ਰਿਹਾ, ਉਸੇ ਤਰ੍ਹਾਂ ਕੁਝ ਚੰਗੀ ਸੋਚ ਵਾਲੇ ਲੋਕ ਜਿਹੜੇ ਏਰੀਏ ਦੇ ਸੀ ਉਹ ਇੱਥੇ ਆਏ ਤੇ ਉਹਨਾਂ ਇੱਥੋਂ ਦਾ ਸਿਸਟਮ ਬਦਲਣਾ ਚਾਹਿਆ। ਸਾਰੀ ਸੰਗਤ ਨੂੰ ਸੱਦਾ ਦਿੱਤਾ ਗਿਆ ਕਿ ਭਾਈ ਸਾਰੇ ਆਓ, ਨਾ ਕੋਈ ਅਕਾਲੀ, ਨਾ ਕਾਂਗਰਸੀ, ਨਾ ਆਮ ਆਦਮੀ, ਅਸੀਂ ਸਾਰੇ ਮਿਲ ਕੇ ਤੇ ਗੁਰੂ ਘਰ ਦਾ ਜਿਹੜਾ ਡਿਸਿਪਲਨ ਹੈ ਉਹਨੂੰ ਵਧੀਆ ਤਰੀਕੇ ਦੇ ਨਾਲ ਸੰਚਾਲਨ ਕਰੀਏ। ਔਰ ਹੋਇਆ ਕੀ, ਉਹਦਾ ਉਲਟ ਮਤਲਬ ਕੱਢ ਲਿੱਤਾ ਗਿਆ। ਹੁਣ ਅੱਜ ਉਸੇ ਚੀਜ਼ ਦਾ ਨਤੀਜਾ ਹੈ ਕਿ ਕੁਝ ਲੋਕ ਸਾਡੇ ਹੀ ਭੈਣਾਂ ਭਰਾ ਜਿਹੜੇ ਨੇ ਉਹ ਇਸ ਮਸਲੇ ਨੂੰ ਉਠਾ ਕੇ ਤੇ ਅੱਗੇ ਤੱਕ ਲੈ ਗਏ। ਪਰ ਮੈਂ ਇਹਨਾਂ ਲੋਕਾਂ ਨੂੰ ਬੁਰਾ ਕਹਿਣ ਦੀ ਬਜਾਏ ਜਿਹੜੀ ਜਥੇਬੰਦੀ ਗੁਰਨਾਮ ਸਿੰਘ ਚੜੂਨੀ ਦੀ ਉਹਦੇ ਕੁਝ ਜਿਹੜੇ ਜਿਵੇਂ ਸੂਬਾ ਪ੍ਰਧਾਨ ਹੈ, ਉਹਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਗੁਰਦੁਆਰੇ ਤੇ ਕਬਜ਼ਾ ਕਰ ਲਿਆ ਗੁੰਡਿਆਂ ਨੇ, ਜੇ ਹੈ ਉਹ ਹੈ। ਚਰਨਜੀਤ ਹੈ ਗਾਲਬ ਵਾਲਾ, ਉਹ ਵੀ ਪਰਸੋਂ ਚੌਥ ਤੋਂ ਇੱਕ ਵੀਡੀਓ ਵਾਇਰਲ ਕਰੀ ਫਿਰਦਾ ਕਿ ਉੱਥੇ ਜੀ ਬੱਲੜਵਾਲ ਗੁਰਦੁਆਰੇ ਜੇ ਹੋ ਗਿਆ, ਉਹ ਹੋ ਗਿਆ। ਐਸੀ ਕੋਈ ਗੱਲ ਨਹੀਂ। ਮੈਂ ਸਮਝਣਾ ਕਿ ਜਿੰਨੀ ਅਸੀਂ ਇੱਜ਼ਤ ਕਰਦੇ ਸੀ ਕਿਸਾਨ ਜਥੇਬੰਦੀਆਂ ਦੀ, ਓਨੀ ਹੀ ਸਾਡੀ ਨਜ਼ਰ 'ਚ ਇਹ ਜਿਹੜੀ ਜਥੇਬੰਦੀ ਗੁਰਨਾਮ ਸਿੰਘ ਚੜੂਨੀ ਦੀ ਹੈ, ਗਿਰ ਗਈ ਹੈ। ਦਾ ਸਿਸਟਮ ਬਹੁਤ ਵਧੀਆ ਚੱਲ ਰਿਹਾ, ਬੜਾ ਵਧੀਆ ਪਾਰਦਰਸ਼ੀ ਸਿਸਟਮ ਹੈ। ਗੋਲਕ ਲਾਈਵ ਹੋ ਕੇ ਗਿਣੀ ਜਾਂਦੀ ਹੈ, ਸਾਰੀ ਸੰਗਤ ਨੂੰ ਦੱਸਿਆ ਜਾਂਦਾ ਹੈ ਕਿ ਇੱਥੇ ਕੀ ਕੁਝ ਚੱਲ ਰਿਹਾ ਤੇ ਆਉਣ ਵਾਲੇ ਸਮੇਂ 'ਚ ਕੀ ਕੁਝ ਬਣਾਉਣਾ ਹੈ। ਪਹਿਲਾਂ ਇਹ ਚੀਜ਼ਾਂ ਨਹੀਂ ਸੀ ਹੁੰਦੀਆਂ, ਪਤਾ ਹੀ ਨਹੀਂ ਕਿਹੜਾ ਕਿੱਥੇ ਬਹਿ ਕੇ ਗੋਲਕ ਗਿਣ ਲੈਂਦਾ ਸੀ ਤੇ ਪੈਸੇ ਕਿੱਥੇ ਜਾਂਦੇ ਸੀ, ਕੋਈ ਪਤਾ ਨਹੀਂ ਸੀ ਲੱਗਦਾ। ਪਰ ਹੁਣ ਸਾਰਾ ਕੁਝ ਪਾਰਦਰਸ਼ੀ ਹੈ, ਸਾਰੀ ਸੰਗਤ ਨੂੰ ਪਤਾ। ਵੇਖੋ, ਸੈਂਕੜੇ ਸੰਗਤ ਦਾ ਠਾਠਾਂ ਮਾਰਦਾ ਇਕੱਠ ਇਹ ਸ਼ੋਅ ਕਰ ਰਿਹਾ ਕਿ ਸਾਰੀ 40 ਪਿੰਡਾਂ ਦੀ ਸੰਗਤ ਜਿਹੜੀ ਹੈ ਅੱਜ ਦੇ ਇਸ ਦੇ ਜਿਹੜਾ ਸੰਚਾਲਨ ਚੱਲ ਰਿਹਾ ਉੱਤੇ ਖੁਸ਼ ਹੈ। ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਇਹਨਾਂ ਜਥੇਬੰਦੀ ਵਾਲਿਆਂ ਨੂੰ ਕਿ ਬਾਬਾ ਗਮਚੁੱਕ ਜੀ ਬ੍ਰਹਮ ਗਿਆਨੀ ਨੇ, ਉਹਨਾਂ ਨੂੰ ਬ੍ਰਹਮ ਦਾ ਗਿਆਨ ਹੈ, ਤੁਹਾਡੀਆਂ ਕਰਤੂਤਾਂ ਦਾ ਵੀ ਗਿਆਨ ਹੈ। ਜੇ ਤੁਹਾਡੇ ਜਥੇਬੰਦੀ ਦਾ ਬੇੜਾ ਗਰਕ ਨਾ ਹੋ ਜਾਏਗਾ ਤੇ ਮੈਨੂੰ ਕਿਹੋ ਜੇ ਤੁਸੀਂ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਅੱਗੇ ਕਿ ਕਿਸੇ ਕਿਸਮ ਦੀ 45 ਵਗੈਰਾ ਨਾ ਲਗਾਈ ਜਾਵੇ। ਜੇ ਚਰਨਜੀਤ ਦੀ ਗੱਲ ਕਰੀਏ ਤਾਂ ਉਹ ਤੇ ਪੋਲੀਟੀਸ਼ਨ ਹੈ, ਉਹ ਤਾਂ ਰਾਜਨੀਤਿਕ ਬੰਦਾ ਹੈ, ਆਪਣੀਆਂ ਵੋਟਾਂ ਬਣਾਉਣ ਵਾਸਤੇ ਤੁਰਿਆ ਫਿਰਦਾ। ਐਤਕੀ ਉਹਨੇ ਇਲੈਕਸ਼ਨ ਨਹੀਂ ਲੜੀ, ਐਤਕੀ ਐਮਐਲਏ ਦੀ ਇਲੈਕਸ਼ਨ ਲੜੀ ਹੈ, ਉਹਨੇ ਹਾਰ ਗਿਆ, ਉਹ ਗੱਲ ਵੱਖਰੀ ਹੈ ਕਿ 200-300 ਵੋਟ ਨਿਕਲੀ ਹੈ। ਤੇ ਜਿਹੜੇ ਇਹ ਰਾਜਨੀਤਿਕ ਬੰਦੇ ਨੇ ਗੁਰਦੁਆਰੇ 'ਚ ਕਿਉਂ ਆਉਂਦੇ ਨੇ? ਜਿੱਥੇ ਤੱਕ ਮੈਂ ਸਮਝਣਾ, ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਰਾਏ ਸਿੱਖ ਕਮਿਊਨਿਟੀ ਦਾ ਬਾਰਡਰ ਦੇ ਨਾਲ ਲੱਗਦਾ ਗੁਰਦੁਆਰਾ ਸਾਹਿਬ ਹੈ। ਇੱਥੋਂ ਦੇ ਲੋਕ ਝੋਨਾ ਲਾ ਕੇ, ਮਟਰ ਪੁੱਟ ਕੇ, ਆਲੂ ਪੁੱਟ ਕੇ 10-10 ਰੁਪਏ ਇਕੱਠੇ ਕਰਕੇ ਗੁਰਦੁਆਰੇ ਦਾ ਡਿਸਿਪਲਿਨ ਚਲਾ ਰਹੇ ਹੈ। ਇੱਥੇ ਕੋਈ ਗੜਬੜ ਨਹੀਂ ਹੈ। ਤੇ ਮੈਂ ਇਸ ਕਰਕੇ ਬੇਨਤੀ ਕਰਨਾ ਪ੍ਰਸ਼ਾਸਨ ਨੂੰ ਕਿ ਇੱਥੋਂ ਦਾ ਜਿਹੜਾ ਸਿਸਟਮ ਹੈ, ਕੋਈ 45 ਨਾ ਲਗਾਈ ਜਾਏ, ਸਗੋਂ ਸਾਡੀ ਸੰਗਤ ਦੀ ਹੈਲਪ ਕੀਤੀ ਜਾਵੇ। ਤੇ ਜਿਹੜਾ 30 31 ਨੂੰ ਬਾਬਾ ਜੀ ਦਾ ਸਮਾਗਮ ਆ ਰਿਹਾ ਹੈ, 30 ਔਰ 31 ਜੁਲਾਈ ਨੂੰ ਪਰਸੋਂ, ਅੱਜ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਨੇ, ਸਾਡਾ ਸਾਥ ਦੇ ਕੇ ਉਹਨੂੰ ਵਧੀਆ ਤਰੀਕੇ ਨਾਲ ਨਿਭਾਇਆ ਜਾਵੇ।
ਤੇ ਕੀ ਮਾਮਲਾ ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਆਉਂਦਾ ਜੀ?
ਪਿੰਡ ਬੱਲੜਵਾਲ ਗੁਰਦੁਆਰਾ ਗਮਚੁਕ ਸਾਹਿਬ ਹਰ ਸਾਲਾਨਾ ਮੇਲਾ ਹੁੰਦਾ ਜੀ, ਹੁਣ ਵੀ ਮੇਲਾ। ਤੇ ਉੱਥੇ ਨੋਟਿਸ 'ਚ ਆਈ ਗੱਲ ਵੀ ਸ਼ਾਇਦ ਦੋ, ਇੱਕ ਪੁਰਾਣੀ ਕਮੇਟੀ ਤੇ ਨਵੀਂ ਕਮੇਟੀ 'ਚ ਕੋਈ ਤਕਰਾਰ ਦਰਾਰ ਪੈਦਾ ਹੋ ਰਹੀ ਹੈ। ਇਹ ਮਾਮਲਾ ਐਸਡੀਐਮ ਸਾਹਿਬ ਦੇ ਧਿਆਨ 'ਚ ਆਇਆ ਸੀਗਾ, ਸਾਡੇ ਵੀ ਧਿਆਨ 'ਚ ਹੈ। ਕਾਨੂੰਨ ਮੁਤਾਬਕ ਦੋਨਾਂ ਧਿਰਾਂ ਨੂੰ ਐਸਡੀਐਮ ਸਾਹਿਬ ਨੇ ਬੁਲਾ ਲਿਆ ਜੀ ਤੇ ਦੋਨਾਂ ਧਿਰਾਂ ਦੇ ਖਿਲਾਫ ਅਸੀਂ ਪ੍ਰੀਵੈਂਟਿਵ ਐਕਸ਼ਨ, ਰੋਕੂ ਕਾਰਵਾਈ ਵੀ ਕਰ ਦਿੱਤੀ ਹੋਈ ਆ, ਤਾਂ ਜੋ ਇਹਨਾਂ ਦਾ ਕੋਈ ਆਪਸ ਵਿੱਚ ਲੜਾਈ ਝਗੜਾ ਨਾ ਹੋਵੇ। ਵੈਸੇ ਫਿਲਹਾਲ ਸਥਿਤੀ ਬਿਲਕੁਲ ਸ਼ਾਂਤਪੂਰਵਕ ਆ ਤੇ ਇਹਨਾਂ ਨੂੰ ਇਹੀ ਆਦੇਸ਼ ਦਿੱਤਾ ਗਿਆ ਵੀ ਗੁਰੂ ਘਰ ਗੁਰਮਰਿਆਦਾ ਅਨੁਸਾਰ ਆਪਣੀ ਕਾਰਵਾਈ ਨੇਪਰੇ ਚਾੜ੍ਹਨ।
SMZ news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।